ਰਸਤੇ ਦੇ ਵਿੱਚ ਇੱਕ ਭਰਾ ਆਪਣੇ ਢੇਰ ਤੋਂ ਦਾਣੇ ਚੋਕੇ ਨਾ ਦੂਸਰੇ ਭਰਾ ਦੇ ਢੇਰ ਤੇ ਦਾਣੇ ਪਾ ਰਿਹਾ ਹੈ ਦੁਨੀਆ ਦੀ ਪਰਉਪਕਾਰ ਕਰੋ ਬੇਨਾਤੀ ਬਾਹ ਲੰਗਰ ਲਾਉਂਦੇ ਹੋ ਜੇ ਘਰ ਮਾਤਾ ਭੁਖੀ ਬੈਠੀ ਹੋਵੇ ਗੁਰੂ ਨਾਨਕ ਪਾਤਸ਼ਾਹ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਸਤਗੁਰ ਜੀ ਨੇ ਉੱਥੇ ਨਿਵਾਸ ਕੀਤਾ ਇੱਥੇ ਫਿਰ ਸਤਗੁਰ ਜੀ ਨੇ ਏਕਕ੍ਰਿਤ ਕੀਤੀ ਸਤਿਗੁਰੂ ਜੀ ਸਵੇਰੇ ਧਰਮਸ਼ਾਲਾ 'ਚ ਸਤਸੰਗ ਹੁੰਦਾ ਉਸ ਤੋਂ ਬਾਅਦ ਕਿਰਤ ਕਰਨ ਵਾਸਤੇ ਜਾਂਦੇ ਨੇ ਖੇਤਾਂ ਦੇ ਵਿੱਚ ਸਤਿਗੁਰੂ ਜੀ ਫਸਲਾਂ ਬੀਜਦੇ ਵੀ ਨੇ ਸਮਾਂ ਆਉਣ ਤੇ ਫਸਲਾਂ ਵੜਦੇ ਵੀ ਨੇ ਤੇ ਸ਼ਾਮ ਨੂੰ ਫਿਰ ਧਰਮਸ਼ਾਲਾ 'ਚ ਸਤਸੰਗ ਹੁੰਦਾ ਹੈ ਕੋਲ ਕੋ ਇਲਾਕੇ ਦੇ ਸਤਗੁਰੂ ਸਿੱਖੀ ਦਾ ਪ੍ਰਚਾਰ ਵੀ ਕਰਦੇ ਨੇ ਬਹੁਤ ਸੰਗਤਾਂ ਕਰਤਾਰਪੁਰ ਆਉਣੀਆਂ ਸ਼ੁਰੂ ਹੋ ਗਈਆਂ ਸਤ ਸੰਗਿਓ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੀਵਾਨ ਤੋਂ ਬਾਅਦ ਖੇਤਾਂ 'ਚ ਕਿਰਤ ਕਰਨ ਜਾ ਰਹੇ ਨੇ ਮੋੜੇ ਤੇ ਮੇਰੇ ਬਾਬੇ ਨੇ ਕਹੀ ਰੱਖੀ ਹੋਈ ਐ ਦਰਸ਼ਨ ਕਰਿਓ ਗੁਰਮੁਖੋ ਤੇ ਗੁਰੂ ਨਾਨਕ ਪਾਤਸ਼ਾਹ ਕੀ ਵੇਖਦੇ ਨੇ ਰਸਤੇ ਦੇ ਵਿੱਚ ਇੱਕ ਭਰਾ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਨਾ ਦੂਸਰੇ ਭਰਾ ਦੇ ਢੇਰ ਤੇ ਦਾਣੇ ਪਾ ਰਿਹਾ ਹੈ ਗੁਰੂ ਨਾਨਕ ਬਾਛਾ ਜੀ ਉੱਥੇ ਰੁਕ ਗਏ ਗੁਰੂ ਨਾਨਕ ਬਾਛਾ ਕਿਤੇ ਭਾਈ ਇਹ ਕੀ ਬਿਆ ਕਰਦਾ ਸਤਿਗੁਰੂ ਅਸੀਂ ਦੋ ਭਾਈ ਆ ਹੁਣ ਫਸਲ ਆਈ ਸੀ ਘਰ ਵਿੱਚ ਜੋ ਵੰਡ ਹੋਈ ਹੈ ਉਹ ਬਿਲਕੁਲ ਬਰਾਬਰ ਹੋਈ ਹੈ ਪਰ ਮੇਰੇ ਨਾਲੋਂ ਮੇਰੇ ਭਾਈ ਦਾ ਖਰਚਾ ਜ਼ਿਆਦਾ ਹੈ ਜੇ ਮੈਂ ਓਦਾਂ ਉਹਦੀ ਮਦਦ ਕੀਤੀ ਉਹਨੇ ਮਦਦ ਲੈਣੀ ਨਹੀਂ ਹੁਣ ਕਿਤੇ ਮੇਰਾ ਭਾਈ ਗਿਆ ਹੋਇਆ ਹੈ ਸਤਿਗੁਰੂ ਤੁਹਾਡੀ ਸੰਗਤ ਕਰਕੇ ਐਨੀ ਕੁ ਸੋਝੀ ਹੋ ਗਈ ਹੈ ਜੋ ਪਰਉਪਕਾਰ ਦੇ ਕਾਰਜ ਨੇ ਆਪਣੇ ਘਰ ਤੋਂ ਸ਼ੁਰੂ ਕਰਨੇ ਚਾਹੀਦੇ ਨੇ ਦੁਨੀਆ 'ਚ ਪਰਉਪਕਾਰ ਕਰੋ ਇਹ ਨਾ ਤੁਸੀਂ ਬਾਹਰ ਲੰਗਰ ਲਾਉਂਦੇ ਹੋ ਤੇ ਘਰ ਮਾਤਾ ਭੁੱਖੀ ਬੈਠੀ ਹੋਵੇ ਬਾਹਰ ਸੀ ਭਾਂਡੇ ਮਾਂਜਦੇ ਹੋਈਏ ਤੇ ਘਰ ਮਾਤਾ ਦਾ ਚਮਚਾ ਹੋਵੇ ਚੁੱਕੇ ਸਾਈਡ ਤੇ ਕਰਦੀਏ ਜੇ ਸੇਵਾ ਹੈ ਪਰਉਪਕਾਰ ਹੈ ਉਹ ਆਪਣੇ ਘਰ ਤੋਂ ਸ਼ੁਰੂ ਕਰਦੇ ਨੇ ਕਰਮ ਕੋ ਸਤ ਸੰਗਿਓ ਸਤਗੁਰੂ ਤੁਹਾਡੀ ਸੰਗਤ ਕਰਕੇ ਐਨੀ ਕੈ ਸੋਝੀ ਹੋ ਗਈ ਹੈ ਕਿ ਪਰ ਉਪਕਾਰ ਆਪਣੇ ਘਰ ਤੋਂ ਸ਼ੁਰੂ ਕਰਨੇ ਚਾਹੀਦੇ ਨੇ ਮੇਰਾ ਭਾਈ ਕਿਤੇ ਗਿਆ ਹੋਇਆ ਹੈ ਜੇ ਮੈਂ ਓਦਾਂ ਉਹਦੀ ਮਦਦ ਕੀਤੀ ਉਹਨੇ ਲੈਣੀ ਨਹੀਂ ਇਸ ਕਰਕੇ ਮੈਂ ਆਪਣੇ ਢੇਰ ਤੋਂ ਦਾਨੇ ਚੁੱਕ ਕੇ ਓਦੇ ਢੇਰ ਦੇ ਪਾਰਿਆਂ ਸਤਗੁਰੂ ਦੇ ਵਾਹ ਵਾਹ ਇਸ ਕੀ ਹੈ ਪਰ ਸਤਗੁਰੂ ਖੇਤਾਂ ਤੇ ਕੰਮ ਕਰਨ ਚਲੇ ਗਏ ਹੁਣ ਸ਼ਾਮ ਨੂੰ ਸਤਿਗੁਰੂ ਜੀ ਖੇਤਾਂ 'ਚ ਕੰਮ ਕਰਕੇ ਵਾਪਸ ਆ ਰਹੇ ਨੇ ਉਸੇ ਤਰ੍ਹਾਂ ਮੋਢੇ ਤੇ ਕਈ ਰੱਖੀ ਹੋਈ ਮੇਰੇ ਬਾਬਾ ਜੀ ਨੇ ਹੁਣ ਵਾਪਸ ਆ ਰਹੇ ਕੀ ਵੇਖਦੇ ਨੇ ਉਸੇ ਘੜੇ ਵਿੱਚ ਦੂਸਰਾ ਬੰਦਾ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਤੇ ਦੂਜੇ ਢੇਰ ਤੇ ਪਾ ਰਿਹਾ ਹੈ ਕੋ ਸਤਿਗੁਰੂ ਫੇਰ ਅੱਗੇ ਸਤਿਗੁਰੂ ਜੀ ਆਖਣ ਲੱਗੇ ਭਾਈ ਕੀ ਪਿਆ ਕਰਦਾ ਸਤਿਗੁਰੂ ਘਰ ਤੇ ਫਸਲ ਆਈ ਸੀ ਦਾਣੇ ਆਏ ਸਨ ਅਸੀਂ ਦੋ ਭਾਈ ਆ ਵੰਡ ਬਰਾਬਰ ਹੋਈ ਹੈ ਪਰ ਮੇਰੇ ਭਰਾ ਦੇ ਘਰ ਆਉਣਾ ਜਾਣਾ ਜ਼ਿਆਦਾ ਹੈ ਉਹਦਾ ਖਰਚਾ ਜ਼ਿਆਦਾ ਹੈ ਜੇ ਮੈਂ ਉਹਦਾ ਉਹਦੀ ਮਦਦ ਕੀਤੀ ਉਹਨੇ ਮਦਦ ਲੈਣੀ ਨਹੀਂ ਸਤਿਗੁਰੂ ਤੁਹਾਡੀ ਸੰਗਤ ਕਰਕੇ ਇਹਨਾ ਗਿਆਨ ਹੋ ਗਿਆ ਹੈ ਜੇ ਕੋਈ ਭਲਾ ਕਾਰਜ ਕਰਨਾ ਹੈ ਚੰਗਾ ਕੰਮ ਕਰਨਾ ਹੈ ਆਪਣੇ ਘਰ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਫੋਂ ਮੇਰਾ ਭਰਾ ਕਿਤੇ ਗਿਆ ਹੋਇਆ ਹੈ ਜੇ ਉਦਾਂ ਉਹਦੀ ਮਦਦ ਕੀਤੀ ਉਹਨੇ ਮਦਦ ਲੈਣੀ ਨਹੀਂ ਇਸ ਕਰਕੇ ਆਪਣੇ ਢੇਰ ਤੋਂ ਦਾਣੇ ਚੁੱਕ ਕੇ ਤੇ ਆਪਣੇ ਭਰਾ ਦੇ ਢੇਰ ਦੇ ਪਾ ਰਿਆ ਸਦੂਰ ਤਾਂ ਕਿ ਪਰਮੇਸ਼ਰ ਦੀ ਖੁਸ਼ੀ ਮਿਲ ਜਾਵੇ ਪਰਮੇਸ਼ਰ ਦੀ ਪ੍ਰਸੰਤਾ ਮਿਲ ਜਾਵੇ ਉਸ ਵਾਹਿਗੁਰੂ ਦੀ ਪ੍ਰਸੰਤਾ ਮਿਲ ਜਾਵੇ ਤੇ ਗੁਰੂ ਨਾਨਕ ਬਾਛੇ ਕਦੇ ਵਾਹ ਵਾਹ ਇਹ ਸਿੱਖੀ ਹੈ ਐਸੇ ਸਿੱਖਾਂ ਦੀ ਮਨ ਲੋੜ ਹੈ ਜਿਹੜੇ ਪੜ ਉਪਕਾਰ ਭਲੇ ਦੇ ਕਾਰਜ ਆਪਣੇ ਘਰ ਤੋਂ ਸ਼ੁਰੂ ਕਰਦੇ ਨੇ ਬੋਲੇ ਸੋ ਨਿਹਾਲ ਇਹ ਕਰਤਾਰਪੁਰ ਹੀ ਫਿਰ ਜਿੱਥੇ ਬੇਅੰਤ ਸੰਤਾਂ ਸਾਧੂ ਦੀ ਸ਼ਰਨ ਵਿੱਚ ਆਉਂਦੀਆਂ ਨੇ ਨਾ ਉੱਥੇ ਦੋ ਸਿੱਖ ਭਾਈ ਫਿਰਨਾ ਜੀ ਤੇ ਭਾਈ ਜੋਧ ਜੀ ਇਹ ਵੀ ਗੁਰਨਾਨਕ ਬਾਸ਼ਾ ਦੀ ਸ਼ਰਨ ਵਿੱਚ ਆਉਂਦੇ ਨੇ ਆ ਕੇ ਹੱਥ ਜੋੜ ਲੈਂਦੇ ਨੇ हे ਗਰੀਬ ਨਿਵਾਸ ਸਤਗੁਰੂ ਜੀ ਅਸੀਂ ਗ੍ਰਸਤੀ ਹਾਂ ਤੁਹਾਡੀ ਵਡਿਆਈ ਸੁਣ ਕੇ ਸਤਗੁਰੂ ਕਰਤਾਰ ਤੋਂ ਤੁਹਾਡੀ ਸ਼ਰਨ ਵਿੱਚ ਆਏ ਹਾਂ ਮਹਾਰਾਜ ਜੀ हे ਗੁਰਨਾਨਕ ਬਾਸ਼ਾ ਕਿਰਪਾ ਕਰੋ ਨਾ ਕੋਈ ਇਹੋ ਜਿਹਾ ਢੰਗ ਦੱਸੋ ਮਹਾਰਾਜ ਜੀ ਇਹੋ ਜੀ ਕੋਈ ਯੁਗਤੀ ਦੱਸੋ ਕੋਈ ਇਹੋ ਜਿਹਾ ਰਾਹ ਦੱਸੋ ਸਾਡਾ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਪਾਪ ਸਾਡਾ ਉਧਾਰ ਹੋ ਜਾਵੇ ਤਾਂ ਉਸ ਵੇਲੇ ਗੁਰਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ ਕਹਿੰਦੇ ਭਲਿਓ ਸਭ ਤੋਂ ਪਹਿਲਾਂ ਆਪਣੇ ਹੰਕਾਰ ਨੂੰ ਤਿਆਗਣਾ ਪਵੇਗਾ ਕਿਉਂ ਪਰਮੇਸ਼ਰ ਦੇ ਘਰ ਹੰਕਾਰੀ ਬੰਦਾ ਕਦੇ ਪ੍ਰਵਾਨੀ ਹੁੰਦਾ ਤੇ ਪਰਮੇਸ਼ਰ ਦੇ ਘਰ ਸਿੱਕਾ ਵੀ ਨਿਮਰਤਾ ਦਾ ਚੱਲਦਾ ਹੈ ਬੋਲੋ ਸਿੱਕਾ ਕਿਹੜਾ ਚੱਲਦਾ ਹੈ ਨਿਮਰਤਾ ਦਾ ਉਹ ਭਾਈ ਆਪਣੇ ਆਪ ਨੂੰ ਹਮੇਸ਼ਾ ਸੇਵਕ ਸਮਝਣਾ ਹੈ ਉਸ ਅਕਾਲ ਪੁਰਖ ਨੂੰ ਸਵਾਮੀ ਸਮਝਣਾ ਹੈ ਬੋਲੋ ਕੀ ਆਖਿਆ ਗੁਰੂ ਨਾਨਕ ਬਾਛਾ ਜੀ ਨੇ ਆਪਣੇ ਆਪ ਨੂੰ ਸੇਵਕ ਸਮਝਣਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਸੁਆਮੀ ਸਮਝਣਾ ਹੈ ਪਾਵ ਨਿਮਰਤਾ ਰੱਖਣੀ ਹੈ ਇਹ ਨਹੀਂ ਕੋਈ ਚੰਗਾ ਕੰਮ ਹੋ ਜਾਵੇ ਢੀਂਗ ਮਾਰ ਕੇ ਅਕਲਾ ਇਹ ਕੰਮ ਤਾਂ ਮੈਂ ਕੀਤਾ ਜੋ ਕੋਈ ਕੰਮ ਨਾ ਬਣੇ ਪਰਮੇਸ਼ਰ ਨੂੰ ਇਦਾਂ ਹੀ ਪਾਉਂਦਾ ਸੀ ਫਿਰ ਗੱਲ ਪਰਮੇਸ਼ਰ ਨੂੰ ਛੱਡ ਦੇਣੀ ਜੇ ਚੰਗਾ ਕੰਮ ਹੋ ਗਿਆ ਤਾਂ ਵੀ ਪਰਮੇਸ਼ਰ ਤੇਰੀ ਕਿਰਪਾ ਦੇ ਨਾਲ ਹੋ ਗਿਆ ਹੈ ਜੇ ਕੰਮ ਨਹੀਂ ਹੋਇਆ ਨਾ ਤਾਂ ਇਹ ਸਤਿਗੁਰੂ ਤੁਹਾਨੂੰ ਇਦਾਂ ਹੀ ਪਾਉਂਦਾ ਸੀ ਚਾਹਤ ਇਹਦੇ ਤੇ ਮੇਰਾ ਭਲਾ ਹੋਵੇ ਇਹ ਅਵਸਥਾ ਜਾਈ ਨਹੀਂ ਹੈ ਅਦ ਗੁਰੂ ਨਾਨਕ ਬਾਛੀ ਭਾਈ ਫਿਰਨਾ ਜੀ ਨੂੰ ਭਾਈ ਜੋਧ ਜੀ ਨੂੰ ਅੱਖ ਲੱਗੇ ਉਹ ਭਾਈ ਸਿੱਖੋ ਜੇ ਚਾਹੁੰਦੇ ਨਾ ਕਲਿਆਣ ਹੋ ਜਾਵੇ ਫਿਰ ਆਪਣੇ ਆਪ ਨੂੰ ਸੇਵਕ ਸਮਝਣਾ ਹੈ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸੁਆਮੀ ਸਮਝਣਾ ਹੈ ਤੇ ਗੁਰੂ ਨਾਨਕ ਬਾਛੀ ਕਹਿੰਦੇ ਪਿਛਲਾਤ ਜਾਗਣਾ ਹੈ ਸਤ ਗੁਰੂ पिछे लाल जाके फिर करना की है तो गुरु नानक पाशाह पता की कहते कब्द की कमाई करनी है शब्द की कमाई करनी है उस करनी है धर्मशाला जाओ घर चौपरा मर के बैठ जाओ उस परमेश्वर अकाल दुख की वडियाई करनी है शब्द की कमाई करनी है आओ गुरमुख का दिल है भावे कोई इत बैठा है ਭਾਵੇਂ ਘਰਾਂ 'ਚ ਬੈਠ ਕੇ ਇਸ ਮਕਮ ਦਾ ਸੰਗਤਾਂ ਆਨੰਦ ਮਾਣੀਆਂ ਨੇ 2 ਮਿੰਟ ਚੌਂਕੜੇ ਮਾਰ ਲਓ ਅਸੀਂ ਵੀ ਰਲ ਮਿਲ ਕੇ ਉਸ ਪਰਮੇਸ਼ਰ ਦੇ ਗੁਣ ਗਾਈਏ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ സാമ വാഹേ ഗുരു സത്ത വാഹ സത വഹേഗു സത് WHA- ਸਤਨਾਮ ਵਾਹਿਗੁਰੂ ਗੁਰੂ ਨਾਨਕ ਪਾਸ਼ੇ ਦੇ ਭਾਈ ਜੇ ਚਾਹੁੰਦੇ ਹੋ ਨਾ ਕਲਿਆਣ ਇਸੇ ਜਨਮ ਦੇ ਵਿੱਚ ਹੋ ਜਾਵੇ ਤੇ ਆਪਣੇ ਆਪ ਨੂੰ ਸੇਵਕ ਸਮਝਣਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਸੁਆਮੀ ਜਾਨਣਾ ਹੈ ਤੇ ਅਮਰਤ ਵੇਲੇ ਜਾ ਕੇ ਫਿਰ ਸ਼ਬਦੀ ਕਮਾਈ ਕਰਨੀ ਹੈ ਅਭਿਆਸ ਕਰਨਾ ਹੈ ਤੇ ਦਿਨੇ ਸਤੀ ਸੁੱਚੀ ਕਿਰਤ ਕਰਨੀ ਹੈ ਆਪਣੀ ਤੇ ਕਿਰਤ ਕਰਨ ਕਰਦੇ ਆ ਯਤਨ ਕਰਨੇ ਹੈ ਤੁਹਾਡੀ ਸੁਰਤ ਵਿੱਚ ਉਹ ਪਰਮੇਸ਼ਰ ਦਾ ਵਾਸਾ ਬਣਿਆ ਰਵੇ ਪਵ ਉਹ ਪਰਮੇਸ਼ਰ ਦੀ ਯਾਦ ਬਣੀ ਰਵੇ ਸਤ ਸੰਗਿਓ ਇਹ ਗੁਰ ਨਾਨਕ ਪਾਸ਼ਾ ਕੋ ਅਗਿਆ ਲੈ ਕੇ ਆਪੋ ਆਪਣੇ ਘਰਾਂ ਚ ਜਾਂਦੇ ਨੇ ਤੇ ਅਮਰਤ ਵੇਲੇ ਜਾਗਦੇ ਨੇ ਸ਼ਬਦ ਦੀ ਕਮਾਈ ਵੀ ਕਰਦੇ ਨੇ ਆਪਣੇ ਆਪ ਨੂੰ ਸੇਵਕ ਤੇ ਪਰਮੇਸ਼ਰ ਵਾਹਿਗੁਰੂ ਨੂੰ ਸਵਾਮੀ ਜਾਂਦੇ ਨੇ ਜਿੰਦਗੀ 'ਚ ਨਿਮਰਤਾ ਵੀ ਧਾਰਨ ਕਰ ਲਈ ਇਹਨਾਂ ਨੇ ਕਿਰਤ ਵੀ ਸੱਚੀ-ਸੁੱੱਚੀ ਕਰਦੇ ਨੇ ਤੇ ਲੋਕ ਇਹਨਾਂ ਦਾ ਬੜਾ ਸਤਿਕਾਰ ਕਰਦੇ ਨੇ ਜਿੱਦਣ ਵੀ ਜਾਂਦੇ ਨੇ ਲੋਕ ਕਹਿੰਦੇ ਨੇ ਵਾਕਈ ਧੰਨ ਗੁਰੂ ਹੈ ਤੇ ਧੰਨ ਗੁਰੂ ਕੇ ਸਿੱਖ ਨੇ ਜੇ ਗੁਰੂ ਧੰਨ ਹੈ ਤੇ ਗੁਰੂ ਕੇ ਸਿੱਖ ਵੀ ਧੰਨ ਨੇ ਬੜਾ ਉੱਤਿਆ ਸੁੱਤਿਆ ਜੀਵਨ ਹੈ ਬੜਾ ਪਿਆਰਾ ਜੀਵਨ ਹੈ ਸਤ ਸੰਗਿਓ ਤੇ ਹੁੰਦੇ ਦਿਨ ਰਾਤ ਇਹ ਗੁਰੂ ਗੁਰੂ ਜਪਦੇ ਨੇ ਸਤ ਗੁਰਦੀਆਂ ਵਡਿਆਈਆਂ ਕਰਦੇ ਨੇ ਤੇ ਸੰਗਤਾਂ ਇਹਨਾਂ ਦਾ ਬੜਾ ਸਤਿਕਾਰ ਕਰਦੀਆਂ ਨੇ ਤੇ ਇਹਨਾਂ ਦਾ ਫਿਰ ਪਿਆਰਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਇਹਨਾਂ ਆਖਿਓ ਭਾਈ ਗੁਰਚਰਨ ਸਿੰਘ ਜੀ ਨੇ ਇਹ ਕਥਾ ਸੁਣਾਈ ਅਸੀਂ ਸੁਣੀ ਨਹੀਂ ਕਦੀ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਫਿਰਨਾ ਖੈਰਾ ਜੋਤ ਸਿੱਖ ਜਿਵਾਈ ਗੁਰ ਸੇਵ ਸਮਾਵੇ ਵੇਖੋ ਭਾਈ ਗੁਰਦਾਸ ਜੀ ਨੇ ਗੁਰਮੁਖ ਪਰ ਮੋੜ ਲਾਤੀ ਇਹ ਗੁਰਸਿੱਖਾਂ ਦਾ ਨਾਮ ਲੈ ਕੇ ਸਤ ਸੰਗਿਓ ਵੇਖੋ ਗੁਰੂ ਨਾਨਕ ਬਾਸ਼ਾ ਨੇ ਕੇਵਲ ਤੇ ਕੇਵਲ ਇਹ ਉਪਦੇਸ਼ ਦੋ ਸਿੱਖਾਂ ਨੂੰ ਹੀ ਬਖਸ਼ਿਆ ਸਮੁੱਚੇ ਸੰਸਾਰ ਦੀ ਝੋਲੀ 'ਚ ਇਹ ਉਪਦੇਸ਼ ਪਾਇਆ ਜਿਹਦਾ ਵੀ ਇਹ ਉਪਦੇਸ਼ ਕਮਾਵੇਗਾ ਨਾ ਉਹਦਾ ਭਲਾ ਵੀ ਹੋਵੇਗਾ ਤੇ ਉਹਦੇ ਪਰਿਵਾਰ ਦਾ ਭਲਾ ਵੀ ਹੋ ਜਾਵੇਗਾ ਬੋਲੇ ਜੀਸੂ ਨਿਹਾਲ